ਇਹ ਆ ਜੀ ਰੀਲਾਂ ਵਾਲੀ ਨਵੀਂ ਪਨੀਰੀ। ਵੇਖਦੇ ਆਂ ਕੁਝ ਰੀਲਾਂ ਤੇ ਪੜ੍ਹਾਂਗੇ ਘੈਂਟ ਘੈਂਟ ਕਮੈਂਟ। ਬਣੇ ਰਹੋ ਅਖੀਰ ਤੱਕ। ਸਾਲੇ ਪੈਰੀਂ ਹੱਥ ਤਾਂ ਐਵੇਂ ਲਾਈ ਜਾਂਦੇ ਜਿਵੇਂ ਇਹ ਸਾਲਾ ਜੰਗਲ 'ਚ ਹਾਥੀ ਕੁੱਟ ਕੇ ਆਇਆ ਹੁੰਦਾ। ਲੱਗਦਾ 6 ਮਹੀਨੇ ਦੀ ਭਕਾਈ ਤੋਂ ਬਾਅਦ ਪਹਿਲਾ ਚੈੱਕ 870 ਦਾ ਆ ਗਿਆ। ਗਿੱਟੇ ਤਾਂ ਸਾਫ਼ ਕਰ ਲੈਂਦਾ। ਲੱਤਾਂ ਦੇਖ ਸਾਲੇ ਦੀਆਂ ਪੇਚਕਸ ਵਰਗੀਆਂ। ਕਾਲੇ ਗਿੱਟੇ, ਲਾਲ ਬੂਟ। ਇਹਨਾਂ ਦਾ ਵੀ ਸਹੀ ਹੈ, ਨਾ ਇਨਕਮ ਆਉਂਦੀ ਹੈ ਨਾ ਸਾਲੀ ਸ਼ਰਮ।
ਕੁੜੀ ਮੰਗਦੀ ਆ ਮੈਥੋਂ ਫੋਨ ਓਪੋ ਦਾ, ਦੇਸੀ ਜੱਟ ਕੋਲੇ ਛੋਟਾ ਫੋਨ ਲਾਵਾ ਦਾ। ਕੁੜੀ ਮੰਗਦੀ ਆ ਮੈਥੋਂ ਫੋਨ ਓਪੋ ਦਾ, ਦੇਸੀ ਜੱਟ ਕੋਲੇ ਛੋਟਾ ਫੋਨ ਲਾਵਾ ਦਾ ਹੋ।
ਖੜ੍ਹ ਕੇ ਦੱਸ ਭਰਾਵਾ, ਕੀ ਗੱਲ ਹੋਈ ਹੈ? ਭਰਾਵਾ, ਸਾਨੂੰ ਕਦੀ ਸੈਡ ਵੀ ਹੋ ਲੈਣ ਦਿਆ ਕਰੋ। ਜਦੋਂ ਇੰਸਟਾਗ੍ਰਾਮ ਓਪਨ ਕਰੋ, ਇਦਾਂ ਦੇ ਆ ਜਾਂਦੇ ਆ, ਫੇਰ ਹਾਸਾ ਨਿਕਲ ਜਾਂਦਾ। ਕੀ ਯਾਰ, ਦੁਖੀ ਵੀ ਨਹੀਂ ਹੋਣ ਦਿੰਦੀ ਜਨਤਾ। ਬਾਈ, ਆਪਦਾ ਐਡਰੈਸ ਦੇ ਪਹਿਲਾਂ, ਆ ਕੇ ਤੇਰੀ ਕਲਮ ਹੀ ਤੋੜਾਂ ਮੈਂ। ਨਸ਼ਾ ਨੁਸ਼ਾ ਕਰਿਆ ਕਰ, ਕਿਹੜੇ ਕੁੱਤੇ ਕੰਮਾਂ ਵਿੱਚ ਪੈ ਗਿਆ ਵੀਰ? ਫੋਨਾਂ ਵਾਲੀ ਦੁਕਾਨ ਤੇ ਖੜ੍ਹ ਕੇ ਲਿਖਿਆ ਹੋਇਆ ਗੀਤ। ਰਹਿਣ ਦੇ ਭਰਾਵਾ, ਨਹੀਂ ਸਰਕਾਰਾਂ ਤੈਨੂੰ ਮਰਵਾ ਦੇਣਾ ਈ।
ਹੇ ਭਗਵਾਨ।
ਵੀਰੇ, ਦੁਨੀਆ ਦਾ ਕੰਮ ਹੁੰਦਾ ਬੋਲਣਾ, ਤੂੰ ਚੁੱਪ ਕਰਕੇ ਨਹਿਰ ਵਿੱਚ ਛਾਲ ਮਾਰ ਦੇ। ਆਪਦਾ ਮਸਲਾ ਆਪ ਬੈਠ ਕੇ ਨਿਬੇੜੋ, ਸਾਡੇ ਕਿਉਂ ਕੰਨਾਂ ਚੋਂ ਖੂਨ ਕੱਢਣ ਲਿਆ ਤੁਸੀਂ? ਪੂਰੀ ਜੱਟ ਕੌਮ ਵੱਲੋਂ ਮੈਂ ਮਾਫੀ ਮੰਗਦਾ। ਹੌਲੀ ਹੌਲੀ ਪੈਣਾ ਫਰਕ, ਦਵਾਈ ਚੱਲ ਰਹੀ ਹੈ ਸੰਗਤ ਜੀ। ਸਾਡੀਆਂ 600 ਯੂਨਿਟਾਂ ਵਿੱਚੋਂ 300 ਯੂਨਿਟਾਂ ਦੇ ਝਟਕੇ ਇਸ ਨੂੰ ਦਿੱਤੇ ਜਾਣ। मौत वाला खेल तो हम खेल रहे हैं, जो तेरी ये ਰੀਲ देख रहे हैं। ਤਾਕਤ ਵਾਲਾ ਟੌਨਿਕ ਪੀਣ ਤੋਂ ਬਾਅਦ ਮੇਰੀ ਭੈਣ। ਹਟੀਂ ਨਾ ਜਿੰਨਾ ਟਾਈਮ ਮਨੁੱਖਤਾ ਦੀ ਸੇਵਾ ਵਾਲਾ ਮਿੰਟੂ ਬਾਈ ਛੋਟੇ ਹਾਥੀ 'ਚ ਲੈ ਕੇ ਨਹੀਂ ਜਾਂਦਾ। ਰੱਬ ਕਰੇ ਦਾੜ੍ਹੀ ਆ ਜੇ ਤੇਰੇ। ਬਾਕੀ ਵੀਡੀਓ ਸਿਰਫ ਫਨ ਲਈ ਸੀ, ਕਿਸੇ ਨਾਲ ਕੋਈ ਹੇਟ ਨਹੀਂ। ਇਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।